ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਸਾਰੇ ਚੰਗੇ ਭਲੇ ਤੇ ਵਧੀਆ ਹੋਵੋਗੇ।
ਦੁਆ ਹੈ ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਡੇ ਵੀਰਾਂ ਭਰਾਵਾਂ ਨੂੰ, ਸਾਰੇ ਪੰਜਾਬੀਆਂ ਨੂੰ, ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਦੋਸਤੋ, ਕੱਲ ਅਸੀਂ ਇੱਕ ਗਾਣਾ ਸੁਣਿਆ ਸੀ ਪਰਮ that girl ਦਾ।
ਆਹੋ।
ਬੜਾ ਗਾਣਾ ਲੋਕਾਂ ਪਸੰਦ ਕੀਤਾ ਹੈ। ਉਹਨਾਂ ਦੀ ਆਪਣਾ ਜਿਹੜਾ ਉਹਨਾਂ ਦਾ ਗਾਣਾ ਅਫੀਸ਼ੀਅਲ ਹੈ, ਉਹ ਵੀ ਬੜਾ ਵਾਇਰਲ ਹੋਇਆ ਹੈ। ਮਾਸ਼ਾਅੱਲਾ ਸਾਡੀ ਭੈਣ ਇਸ ਟਾਈਮ ਵਾਇਰਲ ਹੋਈ ਪਈ ਹੈ, ਲੋਕ ਉਹਨੂੰ ਬੜਾ ਪਸੰਦ ਕਰ ਰਹੇ ਨੇ।
ਮਤਲਬ ਕਿ ਸ਼ੋਹਰਤ ਦੀ ਬੁਲੰਦੀਆਂ ਤੇ ਹੈ ਇਸ ਟਾਈਮ।
ਸ਼ੋਹਰਤ ਦੀ ਬੁਲੰਦੀਆਂ ਤੇ ਇਸ ਟਾਈਮ। ਅੱਲਾਹ ਪਾਕ ਉਹਨਾਂ ਨੂੰ ਹੋਰ ਇੱਜ਼ਤ ਦੇਵੇ।
ਆਮੀਨ।
ਅੱਲਾਹ ਪਾਕ ਉਹਨੂੰ ਤਰੱਕੀਆਂ ਦੇਵੇ। ਅਸੀਂ ਬੜੇ ਖੁਸ਼ ਹਾਂ ਉਹਨਾਂ ਦੇ ਵਾਇਰਲ ਹੋਣ ਤੋਂ।
ਹਾਂਜੀ, ਇਹ ਛੋਟੇ ਘਰਾਣੇ ਤੋਂ ਤਾਂ ਉੱਪਰ ਉੱਠੇ ਆ।
ਕਿਉਂਕਿ ਛੋਟੇ ਘਰਾਣੇ ਤੋਂ ਉੱਪਰ ਉੱਠੀ ਹੈ।
ਕਹਿੰਦੇ ਨਾ ਰੱਬ ਜਿਹਨੂੰ ਇੱਜ਼ਤਾਂ ਦੇਣ ਲੱਗੇ ਤੇ ਨਹੀਂ ਦੇਖਦਾ।
ਬਿਲਕੁਲ ਇੱਦਾਂ ਜੀ, ਰੱਬ ਇੱਜ਼ਤਾਂ ਦੇਣ ਲੱਗਿਆ ਨਹੀਂ ਵੇਂਹਦਾ ਵੀ ਇਹ ਅਮੀਰ ਹੈ ਕਿ ਗਰੀਬ ਹੈ, ਰੱਬ ਜਿਹਨੂੰ ਚਾਹਵੇ ਉਹਨੂੰ ਇੱਜ਼ਤ ਦਿੰਦਾ। ਤੇ ਕਿਉਂਕਿ ਇਹ ਤੇ ਤੁਹਾਨੂੰ ਪਤਾ ਕਿ ਇੱਜ਼ਤ ਜ਼ਿੱਲਤ ਸਿਰਫ ਰੱਬ ਦੇ ਹੱਥ ਹੈ। ਬੰਦੇ ਦੇ ਹੱਥ ਵੱਸ ਹੋਵੇ ਤੇ ਬੰਦਾ ਕਿਸੇ ਨੂੰ ਨਾ ਦੇਵੇ।
ਬੰਦਾ ਕਿਸੇ ਨੂੰ
ਇਹ ਮੇਰੇ ਸੋਹਣੇ ਰੱਬ ਦੇ ਹੱਥ ਵੱਸ ਏ ਤੇ ਰੱਬ ਜਿਹਨੂੰ ਜਿਹੜਾ ਇਸ ਕਾਬਲ ਹੁੰਦਾ, ਰੱਬ ਉਹਨੂੰ ਹੀ ਇੱਜ਼ਤ ਦਿੰਦਾ। ਤੇ ਬਾਕੀ ਦੋਸਤੋ, ਲੜਕੀ ਮਾਸ਼ਾਅੱਲਾ ਸਾਡੀ ਭੈਣ ਬਹੁਤ ਹੀ ਅੱਛੀ, ਮਿਹਨਤ ਬੜੀ ਕੀਤੀ ਉਹਨੇ, ਨਜ਼ਰ ਆਉਂਦੀ ਕਿ ਉਹਨੇ ਮਿਹਨਤ ਕੀਤੀ ਹੈ, ਠੀਕ ਹੈ।
ਬਿਲਕੁਲ, ਹਾਂਜੀ।
ਤੇ ਅੱਜ ਅਸੀਂ ਉਹਨਾਂ ਦੇ ਬਾਰੇ ਜਾਣਾਂਗੇ। ਲੋਕਾਂ ਨੇ ਸਾਨੂੰ, ਕਈਆਂ ਭਰਾਵਾਂ ਨੇ ਰਿਕੁਐਸਟ ਕੀਤੀ ਸੀ ਕਿ ਤੁਸੀਂ ਉਹਨਾਂ ਦਾ ਇੱਕ ਹੋਰ ਗੀਤ ਸੁਣੋ। ਹੁਣ ਅਸੀਂ ਗੀਤ ਤੇ ਨਹੀਂ ਲੈ ਕੇ ਆਏ ਅਸੀਂ, ਲੇਕਿਨ ਕਿਉਂਕਿ ਉਹਨਾਂ ਨੇ ਗੀਤ ਹਲੇ ਫਿਲਹਾਲ ਇੱਕ ਹੀ ਗਾਇਆ।
ਹਾਂਜੀ।
ਠੀਕ ਹੈ, ਲੇਕਿਨ ਅਸੀਂ ਉਹਨਾਂ ਦੇ ਅੱਜ ਉਹਨਾਂ ਦੇ ਮੁਹੱਲੇਦਾਰ ਨੇ ਵੀਡੀਓ ਇੱਕ ਆਈ ਹੈ, ਜਿਹੜਾ ਭਾਈ ਸਾਡਾ ਚੈਨਲ ਵਾਲਾ ਉਹ ਮੁਹੱਲੇ 'ਚ ਗਿਆ, ਉਹਨਾਂ ਦੇ ਬਾਰੇ ਯਾਨੀ ਕਿ ਗੱਲਬਾਤ ਸਾਰੀ, ਬਾਇਓਗ੍ਰਾਫੀ, ਉਹ ਕੀ ਕੀ ਕਰਦੇ ਹਨ, ਉਹਨਾਂ ਦੇ ਵਾਲਦ ਸਾਹਿਬ ਕੀ ਕਰਦੇ ਨੇ, ਉਹ ਸਾਰਾ ਕੁਝ ਜਾਣਾਂਗੇ ਤੇ ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰਨੇ ਆ। ਤੇ ਚਲੋ ਵੀਡੀਓ ਵੇਖ ਲੈਂਦੇ ਪਹਿਲਾਂ।
ਚਲੋ ਜੀ, ਚੱਲ ਵੇਖਦੇ ਹਾਂ।
ਜੀ, ਮੈਂ ਤੁਹਾਡਾ ਦੋਸਤ ਪਰਮਜੀਤ, ਤੁਸੀਂ ਜੁੜੇ ਸਫ਼ਰ ਦੇ ਨਾਲ। ਪਿੰਡਾਂ ਦੇ ਜਾਏ ਐਪੀਸੋਡ ਲੈ ਕੇ ਅੱਜ ਫਿਰ ਤੋਂ ਹਾਜ਼ਰ ਹਾਂ। ਅੱਜ ਖੜੇ ਹਾਂ ਦੁੰਨੇ ਕਾ ਪਿੰਡ, ਜ਼ਿਲ੍ਹਾ ਮੋਗਾ ਵਿਖੇ, ਜਿੱਥੋਂ ਦੀ ਕੁੜੀ ਮਸ਼ਹੂਰ ਹੋਈ ਆ ਪਰਮ, ਪਰਮ ਨਾਂ ਤੇ, ਜਿਹਦੇ 2 ਕੁ ਦਿਨਾਂ ਦੇ ਵਿੱਚ ਹੀ ਗਾਣੇ ਨੇ ਪੂਰੀ ਇੰਡਸਟਰੀ 'ਚ ਧਮਾਲ ਪਾ ਦਿੱਤੀ ਆ।
ਜ਼ਿਲ੍ਹਾ ਮੋਗਾ,
ਉਹਦੇ ਘਰ ਦੇ ਬਿਲਕੁਲ ਬਾਹਰ 'ਚ ਖੜੇ ਆ। ਆਹ ਉਹਨਾਂ ਦਾ ਘਰ ਹੈ। ਬਿਲਕੁਲ ਗਰੀਬ ਪਰਿਵਾਰ 'ਚ ਉੱਠ ਕੇ ਕੁੜੀ ਇੰਡਸਟਰੀ 'ਚ ਆਈ ਆ। ਤੁਸੀਂ ਉਹਦੀ ਵੀਡੀਓ ਤੋਂ ਵੀ ਅੰਦਾਜ਼ਾ ਲਾ ਸਕਦੇ ਹੋ ਕਿਸ ਤਰੀਕੇ ਦੇ ਨਾਲ ਯੂਨੀਕ ਜਿਹਾ ਕੰਮ ਕਰਕੇ ਉਸਨੇ ਆਪਣੀ ਇੱਕ ਵੱਖਰੀ ਪਹਿਚਾਣ ਬਣਾਈ ਆ। ਉਹਨਾਂ ਦੇ ਪਿੰਡ ਵਿੱਚ ਆ, ਘਰਾਂ ਦੇ ਵਿੱਚ ਆ, ਗੱਲਬਾਤ ਕਰਦੇ ਆ ਆਸੇ-ਪਾਸੇ ਦੇ ਲੋਕਾਂ ਦੇ ਨਾਲ, ਪਿੰਡ ਵਾਲਿਆਂ ਦੇ ਨਾਲ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਇਸ ਐਪੀਸੋਡ ਦੇ ਵਿੱਚ ਆਪਾਂ ਲੋਕਾਂ ਦੇ ਵਿਊ ਲੈਂਦੇ ਆ, ਪਬਲਿਕ ਓਪੀਨੀਅਨ ਲੈਂਦੇ ਆ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਹ ਕੁੜੀ ਨੂੰ ਜਾਣਦੇ ਹੋ ਬਾਈ?
ਹਾਂਜੀ, ਜਾਣਦੇ, ਆਪਣੇ ਘਰਾਂ ਦੇ ਆ, ਘਰਾਂ ਦੇ।
ਆਹੀ ਘਰ ਹੈ ਇਹਨਾਂ ਦਾ?
ਹਾਂਜੀ।
ਠੀਕ ਆ ਬਾਈ, ਕਦੋਂ ਤੋਂ ਗਾ ਰਹੀ ਸੀ ਇਹ ਕੁੜੀ? ਇੱਕ ਕਦੋਂ ਤੋਂ ਗਾਉਂਦਾ ਕੰਮ?
ਇਹ ਹੁਣ ਤੋਂ ਹੀ ਰਿਹਰਸਲ ਕਰਨ ਲੱਗੀ ਸੀ।
ਠੀਕ ਹੈ।
ਹਾਂਜੀ।
ਜਦੋਂ ਇਹਦਾ ਗਾਣਾ ਸੁਣਿਆ ਫਿਰ ਕਿਵੇਂ ਲੱਗਿਆ?
ਪੜ੍ਹਦੀ ਵੀ ਸੀ। ਬਹੁਤ ਵਧੀਆ ਲੱਗਿਆ ਜੀ ਗਾਣਾ ਕੁੜੀ ਦਾ।
ਠੀਕ ਹੈ।
ਹਾਂਜੀ, ਸੈੱਟ ਆ।
ਤੇ ਕਿੱਦਾਂ ਦਾ ਪਰਿਵਾਰ ਆ ਬਾਈ, ਕਿੱਦਾਂ ਦੇ ਪਰਿਵਾਰ?
ਪਰਿਵਾਰ ਬਹੁਤ ਵਧੀਆ ਫੈਮਿਲੀ ਹੈ ਜੀ।
ਠੀਕ ਹੈ, ਉਹ ਗਰੀਬ ਪਰਿਵਾਰ ਚੋਂ ਆ?
ਹਾਂਜੀ ਹਾਂਜੀ, ਕਿ ਜਮਾਂ ਗਰੀਬ ਤੋਂ।
ਠੀਕ ਹੈ ਬਾਈ, ਕਿਵੇਂ ਵੇਖਦੇ ਹੋ ਕਿ ਗਰੀਬ ਪਰਿਵਾਰ ਚੋਂ ਉੱਠ ਕੇ ਇਸ ਮੁਕਾਮ ਤੇ ਆਉਣਾ, ਅੱਜ ਕੁੜੀ ਦੀ ਪੂਰੀ ਤੂਤੀ ਬੋਲਦੀ ਹੈ?
ਹਾਂਜੀ, ਪੂਰੀ ਚੁੱਕ ਕੇ ਆ ਜੀ, ਚੜਾਈ ਹੈ।
ਜੀ, ਇੱਧਰ ਮਾਤਾ ਜੀ ਹੋ ਰਹੀ ਆ। ਬੇਬੇ, ਸਤਿ ਸ਼੍ਰੀ ਅਕਾਲ।
ਠੀਕ ਹੋ?
ਹਾਂਜੀ ਹਾਂਜੀ ਠੀਕ।
ਆਹ ਕੁੜੀ ਨੂੰ ਜਾਣਦੇ ਹੋ? ਤੁਹਾਡੀ ਗੁਆਂਢੀਆਂ ਦੀ ਕੁੜੀ ਆ।
ਹਾਂਜੀ ਹਾਂਜੀ, ਸਾਡੇ।
ਠੀਕ ਹੈ, ਕਿੱਦਾਂ ਦਾ ਸੁਭਾਅ ਇਹਨਾਂ ਦਾ?
ਵਧੀਆ ਵਧੀਆ, ਠੀਕ ਆ।
ਵਧੀਆ ਹੈਗਾ।
ਹਾਂਜੀ।
ਠੀਕ ਹੈ, ਇਹਦੇ ਮੰਮੀ ਡੈਡੀ ਕੀ ਕੰਮ ਕਰਦੇ ਆ ਜੀ?
ਉਹੀ ਆ, ਦਿਹਾੜੀ ਜੋਤ ਘਰਾਂ 'ਚ ਕੰਮ ਕਰਦੇ ਕੋਈ ਕੁਛ ਦਿਹਾੜੀ 'ਚ।
ਹਾਂ, ਆਪ ਮਜ਼ਦੂਰੀ ਕਰਦੇ, ਦਿਹਾੜੀ ਦੱਪਾ ਕਰਕੇ ਟੰਗ।
ਹਾਂ ਹਾਂਜੀ, ਦਿਹਾੜੀ ਜੋਤ ਆ ਜੀ।
ਮਾਤਾ, ਇਹਦਾ ਗਾਣਾ ਸੁਣਿਆ ਤੁਸੀਂ ਹੁਣ?
ਹਾਂ, ਸੁਣਿਆ ਵੀ।
ਕਿਵੇਂ ਲੱਗਿਆ ਜਦੋਂ ਵੇਖਿਆ ਤੁਸੀਂ?
ਵਧੀਆ ਵਧੀਆ ਵਧੀਆ।
ਵਧੀਆ ਲੱਗਿਆ?
ਹਾਂਜੀ ਹਾਂਜੀ।
ਦੱਸਿਆ ਹੋਣਾ ਲੋਕਾਂ ਨੇ ਕਿ ਕੁੜੀ ਬਹੁਤ ਮਸ਼ਹੂਰ ਹੋ ਗਈ।
ਹਾਂ ਹਾਂ, ਪਤਾ ਜੇ ਦੱਸਿਆ ਜੋ ਨੂੰ ਵੀ ਸੁਣਿਆ, ਪਤਾ ਵਾ, ਕੋਲੇ ਰਹਿੰਦੀ ਰਹਿੰਦੀ ਆ, ਪਤਾ ਬੱਚੇ ਦਾ ਕਿਵੇਂ ਕਿਵੇਂ ਕਿਵੇਂ।
ਹਾਂ, ਠੀਕ ਹੈ। ਪੜ੍ਹਦੀ ਵੀ ਹੈ ਜੀ? ਇਹ ਕਿੰਨੇ ਭੈਣ ਭਰਾ?
ਹਾਂਜੀ ਹਾਂਜੀ, ਇਹ ਤਾਂ ਨਾ ਵੀ।
ਤਿੰਨ ਭੈਣ ਭਰਾ।
ਚਾਰ, ਦੋ ਮੁੰਡੇ ਤੇ ਦੋ ਕੁੜੀਆਂ।
ਅੱਛਾ, ਕਿਵੇਂ ਬੀਬੀ?
ਚਾਰ ਭੈਣ ਭਰਾ, ਦੋ ਮੁੰਡੇ ਦੋ।
ਇੱਕ ਵਿਆਹੀ ਵੀ ਵੱਡੀ ਗੁੱਡੀ।
ਵੱਡੀ ਇਹਦੇ ਤੋਂ ਵਿਆਹੀ ਵੀ ਆ।
ਹਾਂ, ਛੋਟੀ ਇਹ ਛੋਟੀ ਹੈ।
ਦੋ ਭੈਣਾਂ ਦੋ ਭਰਾ ਛੋਟੇ ਆ ਹਜੇ, ਪੜ੍ਹਦੇ ਹੋਣਗੇ ਨਾ?
ਦੋ ਭਰਾ, ਭਰਾ ਛੋਟੇ ਆ, ਛੋਟੇ ਛੋਟੇ ਆ, ਹਾਂਜੀ, ਪੜ੍ਹਦੇ।
ਠੀਕ ਹੈ। ਅੱਛਾ, ਇਹਨਾਂ ਦੇ ਕਮਾਈ ਵਾਲਾ ਸਾਧਨ ਤਾਂ ਫਿਰ ਇਹਦੇ ਬਾਪੂ ਦਾ ਹੀ ਹੈ ਇਕੱਲਾ?
ਉਹ ਵਿਚਾਰਾ ਦਿਹਾੜੀ ਕਰਦਾ ਸੀ, ਕੰਮ ਕਿਹੜਾ ਹੁੰਦਾ ਆਪਦਾ ਵੀ, ਉਹ ਦਿਹਾੜੀ ਕਰਦੇ, ਉਹ ਵੀ ਵਿਚਾਰੀ ਉਹ ਪੋਚੇ ਲਾਉਣ ਗਈ ਵੀ।
ਠੀਕ ਹੈ। ਇਹਦੇ ਮਾਤਾ?
ਹਾਂਜੀ।
ਠੀਕ ਹੈ।
ਹੋਰ ਕੰਮ ਕਰਦੇ ਆ, ਚੱਲ ਟਾਈਮ ਪਾਸ ਕਰਦੇ ਆ।
ਹਾਂ, ਪਰ ਆਹ ਕੁੜੀ ਨੇ ਲੱਗਦਾ ਜ਼ਿੰਦਗੀ ਬਦਲਤੀ ਇਹਨਾਂ ਦੀ।
ਹਾਂ ਹਾਂ, ਹਾਂਜੀ ਹਾਂਜੀ, ਬਹੁਤ ਵਧੀਆ ਆ, ਸਾਰੇ ਖੁਸ਼ ਆ ਉਹਦੇ ਤੋਂ ਤਾਂ, ਸਾਰੇ ਖੁਸ਼ ਹੋਏ ਪਏ ਆ।
ਬਿਲਕੁਲ ਬਿਲਕੁਲ।
ਵੀ ਛੋਟੇ ਨਾਲ ਪੜ੍ਹਾਈ 'ਚ ਵੀ ਚੰਗੀ, ਉਹ ਵੀ ਸਹਿਜ ਵੀ ਚੰਗਾ ਕੁੜੀ ਆ, ਬਹੁਤ ਚੰਗੀ ਨੇਕ ਕੁੜੀ ਆ।
ਠੀਕ ਹੈ। ਨੇਕ ਆ।
ਹਾਂ, ਬਹੁਤ ਜ਼ਿਆਦਾ ਚੰਗੀ।
ਚਲੋ ਨੇਕ ਨੇਕ, ਜੇ ਨੀਅਤ ਨੇਕ ਆ ਤਾਂ ਅੱਜ ਵਧੀਆ ਫਲ ਲਾਇਆ ਰੱਬ ਨੇ ਨਾ ਜੀ।
ਹਾਂ, ਨਹੀਂ, ਵਧੀਆ ਵਧੀਆ। ਗਈ ਵੀ ਆ ਕਾਲਜ, ਗਈ ਵੀ ਆ, ਕਾਲਜ ਗਈ ਵੀ ਆ।
ਕਾਲਜ ਗਈ ਵੀ ਆ। ਠੀਕ ਆ। ਤੁਸੀਂ ਸੁਣਿਆ ਸੀ ਗਾਣਾ, ਕਿਵੇਂ ਲੱਗਿਆ?
ਹਾਂਜੀ, ਕਾਹੇ ਸਾਡੇ ਨੂੰ ਮਿਲਣਾ ਚਾਹੀਦਾ। ਬਹੁਤ ਵਧੀਆ ਗਾਣੇ ਸਾਰੇ ਸੁਣੀ ਜਾਂਦੇ ਆ, ਲਾ ਲਾ ਕੇ ਮੁੜ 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 ਮੁੜ
ਸਾਰੇ ਸੁਣੀ ਜਾਂਦੇ ਹੋ ਨਾ?
ਮੁੜ ਮੁੜ ਕੇ।
ਸੁਣਦੇ ਆ।
ਹਾਂ, ਸਹੀ ਗੱਲ ਹੈ।
ਨਹੀਂ, ਬਹੁਤ ਸੋਹਣੀ ਆਵਾਜ਼ ਵੀ ਬਹੁਤ ਸੋਹਣੀ ਹੈ।
ਬਿਲਕੁਲ ਜੀ।
ਹਾਂਜੀ।
ਵੀ ਲੋਕ ਇਹ ਵੀ ਕਹਿੰਦੇ ਕਿ ਦੂਜਾ ਸਿੱਧੂ ਮੂਸੇ ਵਾਲਾ। ਇੱਧਰ ਹੋਰ ਵੀ ਗੱਲਬਾਤ ਕਰਦੇ ਆ। ਮਾਤਾ, ਤੁਹਾਡਾ ਘਰ ਕਿੱਥੇ ਆ?
ਆ ਅਸੀਂ ਸਾਡਾ ਘਰ ਤਾਂ ਸਾਹਮਣੇ ਹੀ ਆਵੇ।
ਅੱਛਾ, ਇੱਥੇ ਹੀ ਆ।
ਹਾਂਜੀ, ਆਹ ਨਾਲ ਹੀ ਆਪਣੇ।
ਠੀਕ ਆ ਜੀ। ਮਾਤਾ, ਕਦੇ ਤੁਹਾਡੇ ਨਾਲ ਸੋਚਿਆ ਸੀ ਇਹਨੇ ਵੀ ਮੈਂ ਏਡੀ ਕਲਾਕਾਰ ਬਣ ਜੂਗੀ?
ਮੈਂ ਘਰੇ ਨਾ ਕਰਦੀ ਰਹਿੰਦੀ ਸੀ ਉਦੋਂ, ਬਹੁਤ ਕਰਦੀ ਸੀ, ਬਹੁਤ ਕਰਦੀ ਸੀ, ਮਿਹਨਤ ਬਹੁਤ ਕਰਦੀ ਸੀ, ਨਿੱਕੀ ਹੁੰਦੀ ਤਾਂ ਸੀ ਸ਼ੌਕ ਸੀਗਾ।
ਉਦਮ ਕਰਦੀ ਸੀ, ਮਿਹਨਤ ਕਰਦੇ ਰਹਿੰਦੇ ਸੀ। ਕੀ ਤੁਹਾਨੂੰ ਲੱਗਦਾ ਸੀ ਵੀ ਏਡਾ ਸੋਹਣਾ ਗੀਤ ਗਾਊਗੀ ਕੁੜੀ?
ਹਾਂ, ਉਹ ਜਦੋਂ ਪੜ੍ਹਦੀ ਸੀ ਤਾਂ ਇੰਨਾ ਤਾਂ ਹੈ ਹੀ ਨਹੀਂ ਸੀ, ਪੜ੍ਹਦੀ ਪਰ।
ਹਾਂ, ਕਿੱਥੇ ਲੱਗਦਾ ਸੀ ਨਾ।
ਹਾਂਜੀ, ਬਸ ਵਧੀਆ ਭਾਈ, ਮਿਹਨਤ ਨਾਲ ਹੀ ਫਲ ਲੱਗਦਾ, ਬਹੁਤ ਕਰਦੀ
ਠੀਕ। ਕਿਵੇਂ ਜੀ?
ਮਿਹਨਤ ਬਹੁਤ ਕੀਤੀ ਹੈ ਕੁੜੀ ਨੇ, ਕਹਿੰਦੇ ਵੀ ਘਰੇ ਵੀ ਕਰਦੀ ਰਹੀ ਆਪਾਂ।
ਹੂੰ,
ਘਰੇ ਵੀ ਲੱਗੀ ਰਹਿੰਦੀ ਸੀ ਆਪਣੇ ਤੇ ਘੁੱਟ ਕੇ ਚੜ ਜਾਣਾ ਇੱਥੇ,
ਹਾਂ।
ਠੀਕ ਹੈ ਜੀ।
ਉਹਨੇ ਲੱਗੀ ਜਾਣਾ ਗਾਉਣ, ਬਹੁਤ ਲੱਗਦੀ ਰਹਿੰਦੀ ਸੀ, ਕੋਈ ਨਾ ਕੋਈ ਕਰਦੀ ਰਹੀ।
ਹਾਂ, ਜਿਵੇਂ ਇੰਸਟਾਗ੍ਰਾਮ ਤੇ ਰੀਲਾਂ ਪਾਉਂਦੀ ਸੀ, ਆਵਾਜ਼ ਤਾਂ ਬਹੁਤ ਸੋਹਣੀ ਆਵਾਜ਼ ਲੱਗ।
ਹਾਂ, ਬਹੁਤ ਸੋਹਣੀ ਆਵਾਜ਼ ਆ, ਆਵਾਜ਼ ਬਹੁਤ ਸੋਹਣੀ।
ਹੂੰ ਜੀ। ਇੱਧਰ ਹੋਰ ਵੀ ਗੱਲਬਾਤ ਕਰਦੇ ਅੱਗੇ ਜਾਂਦੇ ਆ ਉਹਨਾਂ ਦੇ ਆਂਢ ਗੁਆਂਢ ਚ।
ਆਵੇ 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 ਬਾਹਰ, ਆਵੇ ਬਾਹਰ ਜੀ ਖੜੇ।
ਗੁਆਂਢ ਬੇਬੇ ਕਹਿੰਦੇ ਹੋਣਗੇ ਬੇਬੇ ਝੂਠ ਬੋਲਦੀ ਆ, ਬੇਬੇ ਨੇ ਕਿਹੜਾ ਗਾਣਾ ਸੁਣਿਆ ਹੋਣਾ।
ਹਰਿਆਣਾ ਇਹ ਸੁਣਿਆ ਮੈਂ ਰਾਤ ਸੁਣ ਲੈਂਦੀ ਹਾਂ ਲਾ ਕੇ। ਹਾਂਜੀ, ਨਹੀਂ ਆਏ ਤਾਂ ਨਹੀਂ ਮੈਨੂੰ ਹਾਂ, ਅੱਡੀ ਨਾ ਪਤਾਸਾ ਜਾਂਦੀ ਪਰ।
ਗਾਣੇ ਦੇ ਬੋਲ ਯਾਦ ਆ ਵੀ ਮਾੜਾ ਮੋਟਾ? ਅੱਡੀਆਂ ਨਾਲ ਪਤਾਸੇ ਭੋਰਦੀ ਹੈ ਨਾ। ਹਾਂ ਹਾਂ, ਬੇਬੇ ਦੇ ਫੋਨ ਹੱਥ ਚ ਆ, ਸੁਣਿਆ ਹੋਊਗਾ। ਇੱਧਰ ਬਾਈ ਹੋਰੀ, ਬਾਈ ਕੀ ਹਾਲ ਨੇ? ਠੀਕ ਹੋ? ਬਾਈ ਹੋਰੀ ਕੰਮ ਕਰੀ ਜਾਂਦੇ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਤੇ ਆਜੋ, ਮਾੜੀ ਗੱਲਬਾਤ ਕਰਨੀ ਆ ਤੁਹਾਡੇ ਨਾਲ। ਇੱਥੋਂ ਤੇ ਹੈ ਨਹੀਂ, ਪਰ ਕੁੜੀ ਦਾ ਗਾਣਾ ਤਾਂ ਸੁਣਿਆ ਹੋਣਾ ਤੁਸੀਂ parm ਦਾ।
ਅੱਛਾ, ਪਤਾ ਤੁਹਾਨੂੰ ਵੀ ਤੁਸੀਂ ਜਿਹੜੀ ਕੁੜੀ ਅੱਜ ਇਹਨੂੰ ਦੂਜਾ ਸਿੱਧੂ ਮੂਸੇਵਾਲਾ ਕਹਿੰਦੇ ਆ, ਜਮਾਂ ਤੁਸੀਂ ਉਹਦੇ ਗੁਆਂਢ 'ਚ ਕੰਮ ਕਰਦੇ ਹੋ। ਠੀਕ ਹੈ, ਚਲੋ ਕੋਈ ਗੱਲ ਨਹੀਂ ਬਾਈ, ਕਰੋ ਕੰਮ ਫਿਰ। ਹਾਂਜੀ ਹਾਂਜੀ, ਕਿਉਂਕਿ ਇੱਧਰਲੇ ਪਾਸੇ ਚੱਲਦੇ ਆ, ਸਾਹਮਣੇ ਪਾਸੇ ਤੁਹਾਨੂੰ ਦਿਖਾਇਆ ਕਿ ਉਹ parm ਦਾ ਘਰ ਹੈ। ਬਿਲਕੁਲ ਗਰੀਬ ਪਰਿਵਾਰ ਚੋਂ ਉੱਠ ਕੇ, ਜਿਸ ਤਰ੍ਹਾਂ ਤੁਸੀਂ ਪਹਿਲਾਂ ਸੱਬੇ ਦੀ ਸਪੋਰਟ ਕਰੀ ਸੀ, ਸੱਬਾ ਇਸੇ ਤਰ੍ਹਾਂ ਗਰੀਬ ਪਰਿਵਾਰ ਚੋਂ ਉੱਠ ਕੇ ਮਿਊਜ਼ਿਕ ਇੰਡਸਟਰੀ ਦੇ ਵਿੱਚ ਆਇਆ ਸੀ, ਅਜਿਹੀ ਉਹਨੇ ਪਹਿਚਾਣ ਬਣਾਈ ਕਿ ਇੱਕ ਵੱਖਰਾ ਮੁਕਾਮ ਹਾਸਲ ਕੀਤਾ। ਤੇ ਦੂਜੀ ਇਹ ਕੁੜੀ ਆ, ਬਿਲਕੁਲ ਗਰੀਬ ਘਰ ਚੋਂ ਉੱਠ ਕੇ ਅੱਗੇ ਆਈ ਆ। ਤੁਸੀਂ ਦੇਖ ਸਕਦੇ ਹੋ ਕਿ ਆਸੇ-ਪਾਸੇ ਦੇ ਪਿੰਡ ਵਾਲੇ ਕਹਿੰਦੇ ਹੋ ਚਾਹੇ ਉਹਦਾ ਮਾਂ ਪਿਓ ਮਜ਼ਦੂਰੀ ਕਰਦਾ, ਪਰ ਉਹਨੂੰ ਇਸ ਮੁਕਾਮ ਤੇ ਅੱਜ ਖੜਾ ਕਰ ਦਿੱਤਾ ਕਿ ਪੂਰੀ ਇੰਡਸਟਰੀ ਉਹਨੂੰ ਜਾਣਦੀ ਹੈ। ਇੱਧਰਲੇ ਪਾਸੇ ਉਹ ਨੌਜਵਾਨ ਆਉਂਦੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਇੱਕ ਆਵੇ ਬਾਈ, ਇੱਥੋਂ ਹੀ ਆ, ਇੰਨਾ ਭਾਰ ਚੱਕਿਆ, ਕੀ ਹਾਲ ਆ? ਠੀਕ ਆ? ਕੀ ਨਾਂ ਤੇਰਾ? ਉਹ ਨਾਂ ਤਾਂ ਦੱਸ ਦੇ।
ਕੈਮਰੇ ਤੋਂ ਸ਼ਰਮਾਣ ਡਿਆ।
ਸੰਗ ਜਿਹਾ ਲੱਗਦਾ ਹੈ। ਕੀ ਨਾਂ ਪੁੱਤ ਤੇਰਾ? ਅੱਛਾ ਬੇਬੇ, ਆਹ ਕੁੜੀ ਨੂੰ ਜਾਣਦੇ ਹੋ ਤੁਹਾਡੇ ਘਰਾਂ ਚੋਂ, ਇੱਥੋਂ ਪਿੰਡੋਂ?
ਹਾਂਜੀ।
ਹੈਨਾ?
ਹਾਂਜੀ।
ਗਾਣਾ ਸੁਣਿਆ ਇਹਦਾ?
ਨਹੀਂ, ਗਾਣਾ ਨਹੀਂ।
ਗਾਣਾ ਨਹੀਂ ਸੁਣਿਆ। ਉਹ ਮੁੰਡਿਆਂ ਨੇ ਪੱਕਾ ਸੁਣਿਆ। ਕੀ ਹਾਲ ਆ ਬਾਈ? ਆ ਇੱਥੋਂ ਦੀ ਇਹ ਕੁੜੀ ਨੂੰ ਜਾਣਦੇ ਹੋ?
ਹਾਂਜੀ।
ਕੀ ਨਾਮ ਹੈ ਇਹਦਾ? parm।
ਹਾਂਜੀ।
ਠੀਕ ਹੈ, ਗਾਣਾ ਸੁਣਿਆ ਇਹਦਾ?
ਸੁਣਿਆ ਸੀ, ਯਾਦ ਨਹੀਂ।
ਯਾਦ ਨਹੀਂ ਸੁਣਿਆ ਸੀਗਾ। ਕਿਵੇਂ ਲੱਗਿਆ ਗਾਣਾ?
ਗਾਣਾ ਬਹੁਤ ਵਧੀਆ ਜੀ।
ਵਧੀਆ ਲੱਗਿਆ?
ਹਾਂਜੀ।
ਠੀਕ ਹੈ, ਸਕੂਲ ਚੋਂ ਆਏ ਹੋ ਹੁਣ?
ਹਾਂਜੀ।
ਠੀਕ ਹੈ, ਤੂੰ ਵੀ ਸੁਣਿਆ ਸੀ ਗਾਣਾ?
ਹਾਂਜੀ ਜੀ, ਮੈਂ ਵੀ ਸੁਣਿਆ, ਬਹੁਤ ਵਧੀਆ ਗਾਣਾ ਸੀ।
ਠੀਕ ਹੈ, ਤੁਹਾਨੂੰ ਪਤਾ ਇਹਦਾ ਘਰ ਕਿੱਥੇ ਜੇ ਆ?
ਜੀ ਹਾਂਜੀ, ਮੇਰੇ ਦੋਸਤ ਦੀ ਤਾਏ ਦੀ ਕੁੜੀ ਹੈ।
ਤੇਰੇ ਦੋਸਤ ਦੇ ਤਾਏ ਦੀ ਕੁੜੀ ਆ, ਭੈਣ ਹੀ ਆ ਮਤਲਬ?
ਹਾਂਜੀ, ਭੈਣ।
ਠੀਕ ਹੈ, ਕਿਵੇਂ ਲੱਗਿਆ ਵੀ ਇਹ ਗਰੀਬ ਪਰਿਵਾਰ ਚ ਉੱਠ ਕੇ ਕੁੜੀ ਹੈ ਨਾ ਮਸ਼ਹੂਰ ਬਣ ਗਈ ਪੂਰੀ?
ਹਾਂਜੀ।
ਘੈਂਟ ਲੱਗਿਆ ਗਾਣਾ?
ਵਧੀਆ ਲੱਗਾ।
ਸਿੱਧੂ ਮੂਸੇਵਾਲਾ ਵਰਗਾ ਲੱਗਿਆ?
ਹਾਂਜੀ ਹਾਂਜੀ, ਪੂਰਾ।
ਠੀਕ ਆ, ਇਧਰਲੇ ਪਾਸੇ ਚੱਲਦੇ ਆ ਕਿਉਂਕਿ ਹੋਰ ਬਾਈ ਹੋਰੀ ਆ। ਬਾਈ, ਕੀ ਹਾਲ ਆ? ਆ ਕੁੜੀ ਨੂੰ ਜਾਣਦੇ ਹੋ ਬਾਈ?
ਹਾਂ, ਭੈਣ ਆ ਜੀ।
ਭੈਣ ਆ ਤੁਹਾਡੀ। ਅੱਛਾ ਬਾਈ, ਕਦੋਂ ਤੋਂ ਇਹ ਕੁੜੀ ਗਾ ਰਹੀ ਆ, ਕਦੋਂ ਤੋਂ?
ਇਹਨੂੰ ਤਾਂ ਬਚਪਨ ਤੋਂ ਹੀ ਸ਼ੌਂਕ ਆ ਬਈ।
ਬਚਪਨ ਤੋਂ ਹੀ?
ਹਾਂ।
ਠੀਕ ਹੈ, ਜਿਵੇਂ ਇਹਦੇ ਘਰ ਦੇ ਦੱਸਦੇ ਮਜ਼ਦੂਰੀ ਕਰਦੇ ਆ, ਲੇਬਰ ਕਰਦੇ ਆ, ਕੀ ਲੱਗਦਾ ਸੀ ਵੀ ਐਡਾ ਸੋਹਣਾ ਕੁੜੀ ਗਾਊਗੀ?
ਨਹੀਂ।
ਹੈ, ਲੱਗਦਾ ਨਹੀਂ ਸੀ ਹਨਾ?
ਲੱਗਦਾ ਨਹੀਂ।
ਪਰ ਪੂਰੀ ਇੰਡਸਟਰੀ ਹਿਲਾ ਤੀ।
ਹਾਂਜੀ।
ਕਿੰਨੇ ਵਾਰੀ ਗਾਣਾ ਸੁਣ ਲਿਆ?
ਅਸੀਂ ਤਾਂ ਬਹੁਤ ਵਾਰੀ ਸੁਣ ਲਿਆ ਜੀ ਗਾਣਾ।
ਬਹੁਤ ਵਾਰੀ ਸੁਣ ਲਿਆ।
ਕਿਉਂਕਿ ਸਾਡੇ ਦਾ ਘਰ ਦੇ ਨੇੜੇ ਹੀ ਆ, ਉਹ ਘਰ ਸਾਡਾ, ਆਹ ਘਰ ਸਾਡਾ, ਉਹ ਉਹਨਾਂ ਦਾ।
ਸਾਹਮਣੇ ਵਾਲਾ ਉਹਨਾਂ ਦਾ, ਠੀਕ ਹੈ।
ਹਾਂਜੀ।
ਜਦੋਂ ਪਹਿਲੀ ਵਾਰੀ ਸੁਣਿਆ ਸੀ ਗਾਣਾ ਇੱਥੇ?
ਬਹੁਤ ਵਧੀਆ ਲੱਗਿਆ ਸੀਗਾ ਜੀ।
ਵਧੀਆ ਲੱਗਿਆ?
ਹਾਂਜੀ ਹਾਂਜੀ।
ਆਸੇ ਪਾਸੇ ਦਿਖਾਇਆ ਵੀ ਉਹ parm ਦਾ ਗਾਣਾ ਆ ਗਿਆ?
ਹਾਂ, ਅਸੀਂ ਤਾਂ ਇਹਨੂੰ ਇਹਦਾ ਨਾਂ ਹੈਗਾ ਸੰਜੂ, ਇਹਦਾ ਸੰਜੂ ਸੰਜੂ ਕਹਿੰਦੇ ਆ।
ਅੱਛਾ, ਇੱਥੇ ਸੰਜੂ ਹੈ ਇਹਦਾ ਨਾਂ?
ਹਾਂਜੀ।
ਠੀਕ ਹੈ, ਓਕੇ।
ਪੱਕਾ ਨਾਂ parm ਜੀ।
ਪੱਕਾ ਨਾਂ parm ਆ।
ਹਾਂਜੀ।
ਬਾਈ, ਜਿਵੇਂ ਆ ਲੋਕ ਕਹਿੰਦੇ ਆ ਕਿ ਦੂਜਾ ਸਿੱਧੂ ਮੂਸੇਵਾਲਾ ਵਾਂਗੂ ਗਾ ਰਹੀ ਆ, ਪੂਰਾ ਖੂਬ ਗਾ ਰਹੀ ਆ, ਜਿਹੜੀ ਇਹਦੀ ਵੀਡੀਓ ਕੀਤੀ ਆ ਬੜਾ ਸਿੰਪਲ ਕੀਤੀ ਆ।
ਹਾਂਜੀ।
ਇਹ ਲੱਗਦਾ ਸੀਗਾ ਵੀ ਇੰਨੀ ਚੱਲ ਜੂ ਐ ਜੇ ਦੇਸੀ ਜਿਹੀ ਵੀਡੀਓ?
ਨਹੀਂ, ਲੱਗਦਾ ਨਹੀਂ ਸੀਗਾ ਜੀ। ਬਾਕੀ ਉਹ ਪ੍ਰਮਾਤਮਾ ਦੀ ਮਿਹਰ ਹੋ ਗਈ ਹੈ ਜੀ।
ਹਾਂ।
ਬਹੁਤ ਵਧੀਆ ਗਾਉਂਦੀ ਕੁੜੀ।
ਘਰ ਦੇ ਤੇ ਮੰਮੀ ਡੈਡੀ ਦਾ ਸੁਭਾਅ ਕਿੱਦਾਂ ਦਾ?
ਬਹੁਤ ਵਧੀਆ ਸੁਭਾਅ ਆ ਜੀ। ਡੈਡੀ ਇਹਦਾ ਮਜ਼ਦੂਰੀ ਕਰਦਾ, ਮੰਮੀ ਕੰਮ ਕਰਦੀ ਘਰਾਂ ਦਾ।
ਠੀਕ ਹੈ।
ਯਾਨੀ ਕਿ ਗਰੀਬ ਆ।
ਪਰ ਕੁੜੀ ਨੇ ਪੂਰੀ ਜ਼ਿੰਦਗੀ ਬਦਲਤੀ, ਹੁਣ ਲੱਗਦਾ ਇਹਨਾਂ ਦਾ ਕੰਮ ਛਡਾ ਦੂਗੀ।
ਹਾਂਜੀ ਹਾਂਜੀ।
ਹਾਂ, ਬਿਲਕੁਲ ਸਹੀ ਗੱਲ ਆ। ਇਹਦਾ ਡੈਡੀ ਕੀ ਕੰਮ ਕਰਦੇ?
ਉਹ ਮਿਸਤਰੀ ਨਾਲ ਲੱਗੇ ਆ ਜੀ।
ਮਿਸਤਰੀ ਨਾਲ ਲੱਗਦੇ, ਠੀਕ ਹੈ।
ਹਾਂਜੀ। ਤੇ ਦੋ ਇਹਦੇ ਭਰਾ ਵਾ ਜੀ, ਇੱਕ ਦੋਵੇਂ ਪੜ੍ਹਦੇ ਆ ਜੀ।
ਪੜ੍ਹਦੇ ਆ ਹਜੇ?
ਹਾਂਜੀ।
ਠੀਕ ਹੈ। ਕਿਹੜੇ ਕਿਹੜੇ ਕਾ ਉਹ?
ਉਹ ਹੈਗੇ ਆ ਜੀ 16 16 ਸਾਲਾਂ ਦੇ, 17 ਦੇ।
ਠੀਕ ਹੈ, ਛੋਟੇ ਆ।
ਵੀ ਯਾਨੀ ਕਿ ਹਾਂਜੀ, ਬਚਪਨ 'ਚ ਹੀ ਆ ਜੀ ਉਹਦਾ।
ਠੀਕ ਹੈ, ਓਕੇ। ਆਜੋ ਉਧਰਲੇ ਪਾਸੇ ਚੱਲਦੇ ਆ। ਗੱਲਬਾਤ ਕੀਤੀ ਸੀ ਪਰਮ ਦੇ ਪਰਿਵਾਰ ਨੂੰ ਮਿਲਦਾ, ਉਹ ਕਿਸੇ ਪਾਸੇ ਗਏ ਹੋਏ ਆ ਤੇ ਉਹ ਕਹਿੰਦੇ ਅਸੀਂ ਪਹੁੰਚਦੇ ਆ। ਤੇ ਬਾਈ ਇਹ ਮੰਮੀ ਇਹਦੀ ਦੱਸਦੇ ਸੀ ਕਿੱਥੇ ਕਿੰਨਾ ਘਰੇ ਕਿਸੇ ਦੇ?
ਹਾਂਜੀ, ਉਹ ਕਿਸੇ ਦੇ ਘਰੇ ਕੰਮ ਕਰਦੀ ਆ ਜੀ। ਆਪਣੇ ਇੱਥੇ ਉਹ ਬਲਕਾਰ ਸਿੱਧੂ ਹੋਇਆ ਵਾ ਜਿਨ੍ਹਾਂ ਦੇ ਘਰੇ, ਉਹਨਾਂ ਦੇ ਘਰੇ ਕੰਮ ਕਰਦੀ ਆ।
ਉਹਨਾਂ ਦੇ ਘਰੇ ਕੰਮ, ਬਲਕਾਰ ਸਿੱਧੂ ਐਮਐਲਏ ਜਿਹੜਾ?
ਹਾਂਜੀ ਹਾਂਜੀ।
ਠੀਕ ਹੈ, ਓਕੇ। ਆਜੋ ਉਧਰਲੇ ਪਾਸੇ ਚੱਲਦੇ ਆ। ਹੋਰ ਵੀ ਬਾਪੂ ਜੀ ਬਾਹਰ ਨਿਕਲਿਆ, ਬਾਪੂ ਜੀ ਦਾ ਗੱਲਬਾਤ ਕਰਦੇ ਆ ਕਿ ਉਹ ਪਰਮ ਹੋਰਾਂ ਦੇ ਨੇਚਰ ਬਾਰੇ ਕੀ ਕਹਿੰਦੇ। ਬਾਪੂ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਠੀਕ ਹੋ?
ਠੀਕ ਆ, ਵਧੀਆ।
ਤੁਹਾਡੇ ਘਰਾਂ ਚੋਂ ਕੁੜੀ ਮਸ਼ਹੂਰ ਹੋਈ ਆ, ਜਾਣਦੇ ਉਹਨੂੰ? ਕਲਾਕਾਰ ਪਰਮ ਸੰਜੂ।
ਸੰਜੂ ਆ ਰਹੀ ਹੈ ਤਾਂ ਪੜ੍ਹਦੀ ਆ ਉਹ ਤਾਂ।
ਪੜ੍ਹਦੀ ਆ। ਤੁਹਾਨੂੰ ਪਤਾ ਵੀ ਉਹਦਾ ਗਾਣਾ ਆਇਆ ਤੇ ਪੂਰੀ ਗਾਣੇ ਨੇ ਇੰਡਸਟਰੀ ਹਿਲਾ ਦਿੱਤੀ।
ਨਹੀਂ, ਆਪਾਂ ਗਾਣਾ ਗੁਣਾ ਚ ਵੜੇ ਨਹੀਂ ਕਿਤੇ।
ਤੁਸੀਂ ਸੁਣਦੇ ਨਹੀਂ ਹੈ ਹਨਾ?
ਨਾ।
ਠੀਕ ਹੈ।
ਬਾਬਾ ਸੁਣਦਾ ਹੀ ਨਹੀਂ ਗਾਣੇ।
ਉਹ ਪਰਿਵਾਰ ਕਿਹੋ ਜਿਹਾ ਬਾਪੂ, ਉਹਦੇ ਬਾਰੇ ਜਾਣਦੇ ਆ?
ਪਰਿਵਾਰ ਤਾਂ ਠੀਕ ਆ ਵੈਸੇ, ਆ ਗਰੀਬ ਘਰ ਹੀ ਆ।
ਸਿੰਪਲ ਸਾਦਾ ਪਰਿਵਾਰ ਆ।
ਹਾਂ, ਤੇ ਕੁੜੀ ਵੀ ਮੋਗੇ ਪੜ੍ਹਦੀ ਆ।
ਪੜ੍ਹਦੀ ਆ, ਠੀਕ ਹੈ। ਇੱਥੇ ਹੀ ਰਹਿੰਦੇ ਆ, ਬਾਹਰ ਬੂਹਰ ਤਾਂ ਨਹੀਂ?
ਨਹੀਂ, ਇੱਥੇ ਰਹਿੰਦੇ ਆ, ਘਰ ਆ ਉਹਨਾਂ ਦਾ ਉਹ ਸਾਹਮਣੇ।
ਠੀਕ ਹੈ ਜੀ। ਹੁਣ ਆਹ ਕੁੜੀ ਨੂੰ ਜਾਣਦੇ ਹੋ?
ਹਾਂਜੀ ਹਾਂਜੀ।
ਕੀ ਨਾਮ ਹੈ ਇਹਦਾ?
ਇਹਦਾ ਨਾਮ ਪਰਮ ਆ।
ਪਰਮ, ਠੀਕ ਹੈ। ਅੱਛਾ, ਇਹਦਾ ਗਾਣਾ ਸੁਣਿਆ ਤੁਸੀਂ?
ਹਾਂਜੀ ਹਾਂਜੀ।
ਕਿਵੇਂ ਦਾ ਲੱਗਿਆ?
ਬਹੁਤ ਵਧੀਆ, ਬਹੁਤ ਵਧੀਆ।
ਘੈਂਟ ਲੱਗਿਆ?
ਹਾਂਜੀ ਹਾਂਜੀ।
ਕੀ ਲੱਗਦਾ ਸੀ ਜਿਵੇਂ ਤੁਹਾਡੇ ਇਸੇ ਪਿੰਡ ਦੀ ਕੁੜੀ ਆ, ਤੁਸੀਂ ਇਸੇ ਪਿੰਡ ਤੋਂ ਹੀ ਹੋ?
ਹਾਂਜੀ ਹਾਂਜੀ, ਇਸੇ ਪਿੰਡ।
ਹਾਂ, ਤੇ ਲੱਗਦਾ ਸੀ ਕੁੜੀ ਏਡਾ ਸੋਹਣਾ ਗਾਊਗੀ?
ਨਹੀਂ, ਟੈਲੈਂਟ ਸੀਗਾ ਕੁੜੀ ਚ, ਗਾਊਗੀ।
ਠੀਕ ਹੈ।
ਹਾਂਜੀ ਹਾਂਜੀ।
ਕਹਿੰਦੇ ਬਹੁਤ ਚਿਰ ਦੀ ਤਿਆਰੀ ਕਰਦੀ ਸੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ। ਇਹਦੇ ਮਾਂ ਪਿਓ ਦਾ ਸੁਭਾਅ ਕਿੱਦਾਂ ਦਾ, ਕਿਵੇਂ ਦੇ ਬੰਦੇ?
ਸਾਰੇ ਵਧੀਆ ਨੇਚਰ ਦੇ ਆ, ਸਾਰੇ ਬਹੁਤ ਵਧੀਆ, ਗੁੱਡ ਵਾ।
ਗੁੱਡ ਆ।
ਹਾਂਜੀ।
ਕੀ ਲੱਗਦਾ ਅੱਗੇ ਵੀ ਹੁਣ ਕੁੜੀ ਗਾਣੇ ਗਾਊਗੀ ਤੇ ਹੀ ਸਪੋਰਟ ਕਰੋਗੇ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਜ਼ਰੂਰ ਜ਼ਰੂਰ।
ਠੀਕ ਹੈ।
ਸਾਰਾ ਪਿੰਡ ਸਪੋਰਟ ਕਰੂਗਾ।
ਹਾਂ, ਮਾਣ ਮਾਣ ਜਿਹਾ ਮਹਿਸੂਸ ਹੋਇਆ ਸਾਡੇ ਪਿੰਡ ਦੀ ਕੁੜੀ ਹੈ ਯਾਰ, ਹਨਾ?
ਬਹੁਤ ਮਾਣ, ਬਿਲਕੁਲ, ਬਹੁਤ ਬਿਲਕੁਲ, ਬਹੁਤ ਮਾਣ ਮਹਿਸੂਸ ਹੁੰਦਾ ਵਾ।
ਹਾਂ, ਇਹ ਗਰੀਬ ਧੀ ਪੁੱਤ ਉੱਠ ਕੇ ਸਟਾਰ ਬਣਦਾ, ਘਰ ਦੀ ਗਰੀਬੀ ਚੱਕੂ ਅੱਜ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ। ਬਹੁਤ ਵਧੀਆ।
ਕਿੰਨੇ ਵਾਰੀ ਸੁਣਿਆ ਤੁਸੀਂ ਗਾਣਾ?
ਮੈਂ ਤਾਂ ਬਹੁਤ ਵਾਰੀ ਸੁਣ ਲਿਆ।
ਬਹੁਤ ਵਾਰੀ ਸੁਣ ਲਿਆ।
ਹਾਂ, ਹੁਣੇ ਵੀ ਮੈਂ ਘਰੇ ਸੁਣਾ ਕੇ ਆਇਆ, ਦਿਖਾ ਕੇ ਆਇਆ।
ਠੀਕ ਹੈ।
ਹਾਂਜੀ ਹਾਂਜੀ।
ਬਿਲਕੁਲ ਬਈ, ਹੁੰਦਾ ਹੀ ਆ ਅਸਲ 'ਚ ਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਉਹ ਕਹਿੰਦੇ ਤੁਸੀਂ ਉਹ ਵੀ ਸੁਣਿਆ ਸੀ ਆਫ the camera ਗਾਣੇ ਸੁਣਿਆ ਤੂੰ ਕਿ ਨਹੀਂ, ਕਿ ਕੈਮਰੇ ਤੇ ਸੁਣਿਆ? ਆਹੀ ਸੁਣਿਆ ਆ, ਮੋਬਾਈਲ ਤੇ ਸੁਣਿਆ।
ਨਹੀਂ, ਕੈਮਰੇ ਤੇ ਹੀ ਸੁਣਿਆ ਮੈਂ। ਹਾਂਜੀ ਹਾਂਜੀ।
ਠੀਕ ਹੈ ਬਈ।
ਮਾਸ਼ਾ ਦੇਖ ਲੈ ਕਿੰਨੇ ਗਰੀਬ।
ਮਾਸ਼ਾਅੱਲਾ ਜੀ, ਬਹੁਤ ਅੱਛੀ ਤੇ ਬਹੁਤ ਵਧੀਆ ਵਾ ਉਹਨਾਂ ਦੇ ਪਰਿਵਾਰ ਹੈ ਮਾਸ਼ਾਅੱਲਾ। ਤੇ ਆਂਦੇ ਨਾ ਰੱਬ ਜਿਹਨੂੰ ਇੱਜ਼ਤ ਦੇਣ ਲੱਗਿਆ ਤੇ ਨਹੀਂ ਵੇਖਦਾ ਹੈਗਾ, ਤੇ ਅੱਲਾਹ ਤਾਲਾ ਨੇ ਉਹਨੂੰ ਬਹੁਤ ਜ਼ਿਆਦਾ ਤਰੱਕੀ ਦਿੱਤੀ ਹੈ ਤੇ ਬਹੁਤ ਉਚਾਈਆਂ ਤੇ ਪਹੁੰਚੀ ਹੈ। ਤੇ ਅਸੀਂ ਵੀ ਅੱਲਾਹ ਤੋਂ ਦੁਆ ਮੰਗਦੇ ਹਾਂ ਕਿ ਅੱਲਾਹ ਤਾਲਾ ਹਰ ਬੰਦੇ ਨੂੰ ਵੀ ਐਵੇਂ ਤਰੱਕੀਆਂ ਦੇਵੇ।
ਮੈਂ ਤੇ ਸੁਣ ਕੇ ਇਮੋਸ਼ਨਲ ਹੋ ਗਿਆ। ਤੈਨੂੰ ਪਤਾ ਮੈਂ ਐਵੇਂ ਇਮੋਸ਼ਨਲ ਹੋ ਜਾਂਦਾ।
کیونکہ اک غریب بندے نوں جدوں ایداں عزت ملدی اے نا، ایداں اوہنوں ترقی ملدی اے، یقین کر کے جانی اوہدے جذبات، اوہدے احساس، میں کہندا اوہنوں کنی کو خوشی ہوندی ہونی اے۔ اوہدی زندگی اک قسم دی بدل جاندی اے۔
بالکل بدل
اک ساری زندگی جیہنے غربت چ گزاری ہووے، اوہدی جدوں زندگی بدلدی اے، میں نا میرے ورگے نوں تے ویسے اٹیک ہو جائے ایداں یکدم بندہ وائرل ہووے راتوں رات۔
انشاءاللہ اسیں وی وائرل ہوواں گے انشاءاللہ۔ ਸਾਡੀ وی اک دن ساڈے آڈینس سانوں وی اپر لے جان گے انشاءاللہ۔
اللہ پاک میری بھین نوں ترقی دیوے، اللہ پاک دے نا۔ اوہدی ماں وچاری گھر پوچا ماردی اے۔ تے ایہہ وی میں سنیا وی اوہنے کدی اوہنوں نہیں سی پڑھن توں ڈکیا ہے، نہ کدی اوہنوں گانے گان توں ڈکیا۔ اوہ وچاری لوکاں دے گھر چ
ماں باپ نے فل سپورٹ دتی اپنی بیٹی نوں۔
فل سپورٹ کیتی اے۔ وچارے گھراں چ مزدوریاں کر کر کے اپنے بچے پڑھان ڈئے نیں۔ تے فیر بچیاں وی اوہناں ثابت کیتا کہ اسیں ماں پیو دا پیسہ اسیں ضائع نہیں کیتا، اسیں اوہناں دے پیسے نوں حق حلال دے تھاں تے اسیں اوہناں نوں محنت کر کے تے اوہناں نوں اس مقام تے پہنچاواں گے انشاءاللہ کہ ساڈے ماں پیو ساڈے تے گرو کرنا اے۔
بالکل۔
تے اج اوہدے ماں پیو دی کی، میں کہنا، کی فیلنگ ہوئے گی اپنی دھی دے بارے کہ اسیں ساڈی دھی نے سانوں کس مقام تے پہنچا تا۔
بڑی عزت دتی اے، بڑی ہاں جی، ایہی کچھ آہندے نیں نا، جیویں مطلب کہ جیہڑے نہ وی ہس کے بولنا چاہن نا، اوہ وی مجبور ہو جاندے نیں ہس کے بولن واسطے۔
ایداں ای گل اے۔
رب عزت دیندا اے تے۔
تے ایہہ نا اک گینگ بنیا سی، یعنی کہ منڈے، پنڈ دے منڈے، کالج دے منਡੇ تے کڑیاں اکٹھے ہو کے نا ایہہ ریہرسل کردے سن۔ ایہدی دوجی ویڈیو وی ہے۔ ਤੇ موگا، ضلع موگا جیہڑا اے، ایتھے تے انتہائی ٹیلنٹ آ، ٹیلنٹ بہت زیادہ ایتھے پورا، یعنی کہ موگے دے بڑے گلوکار ایتھوں نکلے نیں، یعنی کہ سنگر بنے نیں، جو اتلی انڈسٹری چ گئے نیں۔ ایہہ اک علاقہ ای دیکھ لے، ایڈا ٹیلنٹڈ علاقہ وا کہ اوہدے چ ہر دوجا تیجا بندہ یعنی کہ مشہور ہو رہیا۔ تے ایداں ای جی اللہ پاک ساریاں نوں عزت دیوے، جیہڑا محنت کردا اللہ پاک اوہنوں کامیاب کرے انشاءاللہ۔
آمین۔
تے باقی دوستو، ماشاءاللہ سانوں تے بڑی خوشی ہوئی اے، سانوں تے ماشاءاللہ اسیں تے، میں تے یقین کر کے جانا، میرے کول الفاظ نہیں ہیگے، جنی میں خوشی محسوس کر رہیا کہ اک بچہ، غریب بچہ، اوہ کداں اوہدے احساسات، جذبات ایہہ میں ای جان سکنا دوستو، کیونکہ جیہنے غربت کٹی ہووے اوہنوں پتہ ہوندا۔ باقی اللہ پاک اوہنوں ہور ترقی دیوے، اوہدے بھین بھراواں نوں وی ترقی دیوے، اوہدے ماں پیو نوں اوہدی خوشیاں ویکھنا نصیب فرماوے تے اوہدے سر تے سایہ سلامت رکھے۔ تے باقی دوستو، ویڈیو نوں شیئر کریو، لائک کریو تے ساڈے چینل سبسکرائب کریو۔ ملنے آں نویں ویڈیو دے نال، اپنا بڑا سارا خیال رکھیو۔ اللہ نگہبان۔